ਇੱਕ ਅਜਿਹੀ ਇਮਾਰਤ ਜਿੱਥੋਂ ਦਿਖਦੇ ਨੇ ਦੋ ਦੋ ਦੁਬਈ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਇਹ ਅਜਿਹੀ ਇਮਾਰਤ ਹੈ ਜੋ ਕਿ ਦੁਬਈ ਦਾ ਸਭ ਤੋਂ ਖੂਬਸੂਰਤ ਨਜ਼ਾਰਾ ਪੇਸ਼ ਕਰਦੀ ਹੈ। ਇਹਨੂੰ ਕਿਹਾ ਜਾਂਦਾ ਹੈ ਦੁਬਈ frame. ਜ਼ਵੀਲ ਪਾਰਕ ਦੇ ਵਿਚਾਲੇ ਬਣਿਆ, ਸੋਨਾ ਇਹਦਾ ਰੰਗ ਹੈ, 150 ਮੀਟਰ ਉੱਚਾ ਹੈ ਤੇ 93 ਮੀਟਰ ਚੌੜਾ ਇਹ। ਇਹਦੀ ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਇੱਕ ਪਾਸੇ ਦੇਖਦੇ ਹੋ ਤਾਂ ਤੁਹਾਨੂੰ ਪੁਰਾਣਾ ਦੁਬਈ ਨਜ਼ਰ ਆਊਗਾ ਤੇ ਦੂਜੇ ਪਾਸੇ ਵੇਖੋ ਤਾਂ ਤੁਹਾਨੂੰ ਆਧੁਨਿਕ ਦੁਬਈ ਚਮਕਦਾ ਹੋਇਆ ਦਿਖਾਈ ਦਊਗਾ। ਇਹਦਾ ਜਿਹੜਾ ਦੋਸਤੋ ਡਿਜ਼ਾਈਨ ਬਣਾਇਆ ਸੀਗਾ, ਆਰਕੀਟੈਕਚਰ ਸੀ ਉਹਦਾ ਫਰਨਾਂਡੋ ਡੋਨਿਸ, ਤੇ 1 ਜਨਵਰੀ 2018 ਨੂੰ ਇਹਦਾ ਰਾਹ ਖੋਲ੍ਹਤਾ ਸੀ। ਵੈਸੇ ਤਾਂ ਇਹਦਾ ਕੰਮ 2016 ਦੇ ਵਿੱਚ ਸ਼ੁਰੂ ਹੋ ਗਿਆ ਸੀਗਾ, ਪਰ ਉਸ ਤੋਂ ਬਾਅਦ ਜਿਹੜਾ 2018 ਦੇ ਵਿੱਚ ਇਹ ਲੋਕਾਂ ਦੇ ਲਈ ਖੋਲ੍ਹ ਦਿੱਤਾ ਗਿਆ ਤੇ ਲੋਕ ਇੱਥੇ ਆ ਕੇ ਦੇਖਦੇ ਹੈਗੇ। ਦੁਬਈ frame ਦੇ ਅੰਦਰ ਤਿੰਨ ਗੈਲਰੀਆਂ ਨੇ। ਪਹਿਲੀ ਓਲਡ ਦੁਬਈ ਗੈਲਰੀ ਹੈ, ਜਿੱਥੇ ਤੁਸੀਂ ਪੁਰਾਣੇ ਸ਼ਹਿਰ ਦਾ ਇਤਿਹਾਸ ਵੀ ਦੇਖ ਸਕਦੇ ਹੋ। ਦੂਜੀ ਪ੍ਰੈਜ਼ੈਂਟ ਦੁਬਈ ਗੈਲਰੀ ਹੈ, ਜੋ ਮੌਜੂਦਾ ਸ਼ਹਿਰ ਦੀ ਤਰੱਕੀ ਨੂੰ ਦਿਖਾਉਂਦੀ ਹੈ, ਤੇ ਤੀਜੀ ਹੈਗੀ ਹੈ ਜੀ ਫਿਊਚਰ ਦੁਬਈ ਗੈਲਰੀ, ਜਿੱਥੇ ਤੁਹਾਨੂੰ 2050 ਦਾ ਦੁਬਈ ਦਿਖਾਇਆ ਜਾਊਗਾ, ਰੋਬੋਟਸ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਭਰਪੂਰ। ਦੁਬਈ frame ਦਾ ਮਕਸਦ ਸਾਫ਼ ਹੀ ਹੈ ਵੀ ਪਿਛਲਾ, ਮੌਜੂਦਾ ਤੇ ਭਵਿੱਖ ਜਿਹੜਾ ਤਿੰਨਾਂ ਦੀ ਇੱਕ ਤਸਵੀਰ ਨੂੰ ਕੈਦ ਕੀਤਾ ਹੋਇਆ ਨੇ। ਅਗਲੀ ਵਾਰ ਜੇ ਤੁਸੀਂ ਵੀ ਦੁਬਈ ਆਓ ਤਾਂ ਇਹ ਫਰੇਮ ਜ਼ਰੂਰ ਵੇਖਿਓ, ਕਿਉਂਕਿ ਇੱਥੇ ਖੜ੍ਹ ਕੇ ਤੁਸੀਂ ਸੱਚਮੁੱਚ ਮਹਿਸੂਸ ਕਰੋਗੇ ਕਿ ਦੁਬਈ ਕਿੰਨਾ ਅੱਗੇ ਵਧ ਗਿਆ।